ਹਾਲ ਚਾਲ ਸਾਰੇ ਦੋਸਤਾਂ ਮਿੱਤਰਾਂ, ਉਮੀਦ ਕਰਦਾ ਤੁਸੀਂ ਠੀਕ ਠਾਕ ਹੋ, ਤੁਹਾਡੇ ਜਾਨਵਰ ਵੀ ਸੈੱਟ ਬੈਠ ਹੋਣਗੇ। ਤੇ ਲਓ ਵੀ ਮਿੱਤਰੋ, ਥੰਬਨੇਲ ਦੇਖ ਕੇ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਤੇ ਆਪਣੀਆਂ ਮੁਰਗੀਆਂ ਆਂਡੇ ਦੇਣ ਲੱਗ ਗਈਆਂ ਬਾਈ। ਤੁਹਾਨੂੰ ਦਿਖਾਉਂਦੇ ਆ ਆਂਡੇ ਵੀ। ਪਹਿਲਾਂ ਦੇਖੋ ਆਪਣੀਆਂ ਮੁਰਗੀਆਂ, ਤੇ ਆਹ ਰਿਹਾ ਆਪਣਾ ਮੁਰਗਾ। ਆਹ ਦੇਖ ਲਓ, ਕਲਗੀ ਜੀ ਵਾਹਵਾ ਵੱਡੀ ਹੋ ਗਈ ਇਹਨਾਂ ਦੀ ਬਾਈ। ਬਥੇਰਿਆਂ ਨੂੰ ਆਪਾਂ ਪੁੱਛਿਆ ਸੀਗਾ ਯਾਰ ਕਦੋਂ ਮੁਰਗੀਆਂ ਆਂਡੇ ਦੇਣਗੀਆਂ, ਕਦੋਂ, ਮਹੀਨੇ ਨੂੰ, 2 ਮਹੀਨਿਆਂ ਨੂੰ, ਪਰ ਫਾਈਨਲੀ ਬਾਈ ਇਹਨਾਂ ਨੇ ਆਂਡੇ ਦੇ ਤੇ ਆਂਡੇ ਤੁਹਾਨੂੰ ਦਿਖਾਉਂਦੇ ਆ। ਆਹ ਪਏ ਆ, ਇਹ ਤੁਹਾਨੂੰ ਇੱਧਰ ਦਾ ਕਰਕੇ ਦਿਖਾਉਣਾ ਧੁੱਪੇ ਮੈਂ। ਸਾਈਜ਼ ਵੀ ਬਹੁਤ ਵੱਡਾ, ਐ ਨਹੀਂ ਵੀ ਪਹਿਲੇ ਆਂਡੇ ਹਨਾ, ਤੇ ਸਾਈਜ਼ ਛੋਟਾ ਵਾ। ਇਹ ਇੱਕ ਮਿੰਟ ਆ ਫੜੀ ਇੱਕ ਆਂਡਾ, ਤੁਹਾਨੂੰ ਦਿਖਾਉਣਾ ਬਾਈ, ਰੁਕ ਜਾਓ। ਇਹ ਆਹ ਦੇਖ ਲਓ, ਐਡਾ ਇੱਕ ਆਂਡਾ, ਠੀਕ ਹੈ ਜੀ, ਚੈੱਕ ਕਰੋ। ਸ਼ੁਕਰੀਆ ਸ਼ੁਕਰੀਆ ਸ਼ੁਕਰੀਆ, ਗਰਮੀ 'ਚ ਆ ਕੇ ਆਂਡੇ ਦੇਣ ਲੱਗ ਗਈਆਂ। ਲੈ ਲੈ ਜਾ ਥੱਲੇ। ਤੇ ਬਾਈ ਹੁਣ ਤੁਹਾਨੂੰ ਮੈਂ ਦੱਸਦਾ, ਮੈਂ ਨਾ ਸਵੇਰੇ ਸਵੇਰੇ ਇਹਨਾਂ ਨੂੰ ਅੰਦਰ ਦਾਣੇ ਸੁੱਟਤੇ ਤੇ ਇੱਥੇ ਪਏ ਸੀ ਦੋਨੇ ਆਂਡੇ, ਤੇ ਆਹ ਜਗ੍ਹਾ ਇਹਨਾਂ ਨੇ ਪੱਟੀ ਵੀ ਆ ਦੇ ਇੱਥੇ ਬੈਠਣ ਲਈ, ਇੱਥੇ ਧਰਨਾ ਹੋਣਾ ਪਹਿਲਾਂ ਇਹਨਾਂ ਨੇ ਆਂਡਾ, ਬਾਅਦ ਚ ਦੋਨਾਂ ਨੇ ਇੱਧਰ ਹੀ ਧਰਤੇ ਆਂਡੇ। ਤੇ ਹੁਣ ਆਪਾਂ ਇੱਕ ਖੁੱਡਾ ਇੱਥੇ ਹੋਰ ਬਣਾਵਾਂਗੇ, ਫਿਰ ਚੂਚੇ ਲੈ ਕੇ ਆਵਾਂਗੇ, ਠੀਕ ਹੈ ਜੀ। ਇਹਨਾਂ ਨੂੰ ਫਿਰ ਦੇਣ ਦੇ, ਪਾਣੀ ਪੂਣੀ ਪਾ ਲਿਆ ਇਹਨਾਂ ਨੂੰ ਤੇ ਖਾ ਲਿਆਂ ਤੋਂ ਦਾਣਾ ਪਾਣੀ। ਤੇ ਕਬੂਤਰ ਚੱਲ ਕੇ ਅੱਜ ਤੁਹਾਨੂੰ ਦਿਖਾਉਂਦੇ ਆ, ਉੱਪਰ ਚੱਲਦੇ ਆ, ਲੋਕ ਲਾ ਕੇ ਸ਼ਾਇਦ ਖੁੱਲ੍ਹੇ ਹੀ ਆ। ਲਓ ਬਾਈ ਮਾਰੀ ਐਂਟਰੀ। ਤੇ ਦਾਣਾ ਪਾਣੀ ਇਹਨਾਂ ਨੂੰ ਰੱਖਿਆ ਹੋਇਆ ਆਪਣਾ, ਖੁੱਜੀ ਦਾ ਮੂੰਹ ਕਰ ਦੇ ਪੂਰਾ ਪੂਰਾ। ਆ ਵੀ ਆਂਡੇ ਉਂਡੇ ਜਾਵੇ ਧਰੀ ਬੈਠੀਆਂ ਕਬੂਤਰੀਆਂ, ਲੈ ਇੱਕ ਉਹ ਤਾਂ ਪਿਆ, ਇਹਨਾਂ ਦੇ ਕੱਢ ਦਗੇ ਆਂਡੇ ਜੇ। ਟਰੇ ਇਹਨਾਂ ਨੂੰ ਸ਼ਾਮ ਨੂੰ ਕੱਢ ਦਿੰਦੇ ਹੁੰਦੇ ਆ ਦੇ ਪਈ ਨਾ, ਤੇ ਦਾਣੇ ਇਹਨਾਂ ਨੂੰ ਪਾ ਦਈਦੇ ਹੁਣ ਟਾਈਮ ਨਾਲ, ਆਪਦਾ ਖਾ ਪੀ ਲੈਂਦੇ, ਫਿਰ ਮੈਂ ਵੀ ਆਪਦਾ ਕੋਈ ਕੰਮ ਕਰ ਲੈਂਦਾ ਹੁੰਦਾ ਹਨਾ। 2 ਤੇ 2 ਆ 4, ਇੱਥੇ ਤਾਂ ਨਹੀਂ, ਉੱਧਰ ਹੋਰ ਦੇਖੋ, ਨਹੀਂ ਇੱਥੇ ਹੈ ਨਹੀਂ ਹੋਰ। ਹੋਰ ਪਾਸੇ ਕਾਂ ਸਫਾਈ ਕਰਨ ਵਾਲੀ ਖੁੱਡਿਆਂ ਦੀ ਹੁਣ ਕਰਾਂਗੇ। ਬਾਕੀ ਆ ਦੇਖ ਲਓ ਪੱਠੇ ਪੁੱਠੇ ਸਾਰੇ ਠੀਕ ਠਾਕ ਆ। ਕੁਛ ਇੱਧਰ ਬੈਠੇ ਆ ਦੇ ਆ ਕਾ ਜਿਹੜਾ ਨਵਾਂ ਆ ਰਿਹਾ ਜਿਹੜਾ ਬਹਾਨੇ ਹੁੰਦੇ ਛਤਰੀ ਤੇ, ਇਹਨੂੰ ਅੱਜ ਨਹੀਂ ਮੈਂ ਬਿਠਾਇਆ ਬਾਹਰ। ਆਹ ਚਾਰੇ ਲੈ ਚੱਲਦੇ ਆਂਡੇ, ਨਾਲੇ ਤੁਹਾਨੂੰ ਉੱਧਰ ਦਿਖਾਉਣਾ। ਦੂਜੇ ਖੁੱਡੇ 'ਚ ਨਾ ਬੱਚੇ ਬੁੱਚੇ ਕੱਢੀ ਬੈਠੇ ਆ ਜਾਨਵਰ, ਉਹ ਵੀ ਖੋਲ੍ਹਦੇ ਆ ਫਿਰ ਖੁੱਡਾ, ਤੇ ਇਹਨਾਂ ਨੂੰ ਰੱਖ ਦਿੰਦੇ ਚਾਰਾਂ ਆਂਡਿਆਂ ਨੂੰ ਉੱਧਰ ਖੁੱਡੇ ਤੇ ਕੁੰਡਾ ਲਾ ਦਈਏ ਇੱਕ ਮਿੰਟ। ਲਓ ਜੀ, ਲਓ ਵੀ ਬਾਈ, ਦਾਣੇ ਪਾਣੀ ਇਹਨਾਂ ਨੂੰ ਵੀ ਪਾਇਆ ਵਾ। ਆ ਪਏ ਆਂਡੇ ਦੋ ਤੇ ਦੋ ਇੱਧਰ ਪਏ ਆ, ਤੇ ਬਾਕੀ ਇੱਕ ਦੋ ਜੋੜਿਆਂ ਨੇ ਖਣੀ ਬੱਚੇ ਬੁੱਚੇ ਕੱਢੇ ਵੇ ਆ। ਇੱਕ ਤਾਂ ਉਹ ਪਏ ਦੋ ਬੱਚੇ। ਇਹ ਆਹ ਦੇਖੋ, ਆਹ ਪਏ ਬੱਚੇ, ਠੀਕ ਆ ਬਾਈ। ਇੱਕ ਬੱਚਾ ਉਹਦੇ ਕੋਲੇ ਆ, ਉਹਦੇ ਕਾਲੀ ਪੂਛ ਵਾਲੇ ਕੋਲੇ ਆ ਵੇ ਰਿਹਾ। ਚਲੋ ਆਪਾਂ ਛੇੜਦੇ ਨਹੀਂ, ਤਾਂ ਹੀ ਤੁਹਾਨੂੰ ਉੱਤੋਂ ਤੋਂ ਦਿਖਾਤਾ, ਜਦੋਂ ਵੱਡੇ ਹੋ ਗਏ ਨਾ ਉਦੋਂ ਦਿਖਾਵਾਂਗੇ। ਬਾਕੀ ਆਪਾਂ ਹੱਥ ਤੋਂ ਘੱਟ ਹੀ ਲਾਉਂਦੇ ਆ। ਹੁਣ ਇਹਨਾਂ ਚੋਂ ਨਿਕਲਣਗੇ ਬੱਚੇ, ਆਹ ਦੇ ਆਹ ਦੋ ਆਂਡਿਆਂ ਚੋਂ ਤੇ ਨਾਲੇ ਇਹਨਾਂ ਚੋਂ। ਬਾਕੀ ਜਿਹੜੇ ਇੱਕ ਦੋ ਇੱਥੇ ਉੱਥੇ ਧਰੇ ਸੀ ਉਹ ਸਾਰੇ ਯਾਰ ਪਲ ਗਏ ਆ। ਕੁੱਜੀ ਦਾ ਮੂੰਹ ਇਹਨਾਂ ਦਾ ਵੀ ਥੋੜ੍ਹਾ ਜਿਹਾ ਨੇੜੇ ਕਰ ਦਈਏ, ਖਾਈ ਪੀ ਜਾਣਗੇ ਆਪਦਾ। ਓਕੇ ਰਿਪੋਰਟਾਂ, ਠੀਕ ਆ ਬਾਈ। ਬਾਕੀ ਇਹਨਾਂ ਦਾ ਵੀ ਕੁੰਡਾ ਆਪਾਂ ਲਾ ਦਿੰਦੇ ਹਾਂ, ਸ਼ਾਮੀ ਕੱਢ ਦਿੰਦੇ ਹੁੰਦੇ ਆ ਕੁੱਜੀਆਂ ਤੇ ਦਾਣੇ, ਤੇ ਦਵਾਈ ਦਵੂਈ ਆ ਪਾ ਦਿੰਦੇ ਹੁੰਦੇ ਆ। ਆਹ ਬਾਈ ਮਲਟੀ ਸਟਾਰ ਜਿਹੜੀ ਆਪਾਂ ਉੱਦਣ ਲਿਆਂਦੀ ਸੀਗੀ, ਤੇ ਆਹ ਰਹੀ ਆਪਣੀ ਛਤਰੀ, ਇੱਥੇ ਬੰਨ੍ਹਦੇ ਹੁੰਦੇ ਆ, ਬਿਠਾਉਂਦੇ ਹੁੰਦੇ ਬੱਚਾ ਜਿਹਾ ਉਹ। ਇੱਕ ਦਿਨ ਅਸੀਂ ਉਡਾਇਆ ਸੀਗਾ ਇੱਧਰ ਟੈਂਕੀ ਤੇ, ਪਹਿਲੇ ਦਿਨ ਆਹ ਟੈਂਕੀ ਤੇ ਬਹਿ ਗਿਆ, ਫਿਰ ਦੂਜੇ ਦਿਨ ਉਹ ਉੱਥੇ ਬਹਿ ਗਿਆ ਆਹ ਚੁਬਾਰੇ ਜਿਹੇ ਤੇ। ਤੇ ਹੁਣ ਆਪੇ ਉੱਡ ਉੱਡ ਕੇ ਆਏ ਨਾ ਛਾਤਰੀ ਛਤਰੀ ਤੇ ਬਾਅਦ ਚ ਆ ਜਾਂਦਾ ਵਾ, ਜਿੱਥੇ ਮਰਜ਼ੀ ਡਿੱਗ ਪਏ ਜਾ ਕੇ, ਉਦੋਂ ਬਾਅਦ ਚ ਆਪੇ ਆ ਜਾਂਦਾ ਛਤਰੀ ਛੁਤਰੀ ਤੇ, ਠੀਕ ਹੈ ਜੀ। ਉਹ ਪਤਾ ਨਹੀਂ ਕਿਹੜਾ ਉਡਾਈ ਜਾਂਦੇ ਆ ਉਹਦੇ ਆਹ ਦੇ। ਤੇ ਆਪਾਂ ਵੀ ਹੁਣ ਛੱਡਿਆ ਕਰਾਂਗੇ, ਪਹਿਲਾਂ ਤਾਂ ਨਵੇਂ ਬੱਚੇ ਗਿਝਾਵਾਂਗੇ ਤੇ ਉਦੋਂ ਬਾਅਦ ਚ ਆਪਣੇ ਜਿਹੜੇ ਕੱਢਣ ਵਾਲੇ ਆ, ਜਿਵੇਂ ਜਿਵੇਂ ਸਾਰ ਹੋਈ ਜਾਣਗੇ ਉਵੇਂ ਉਵੇਂ ਕੱਢੀ ਜਾਵਾਂਗੇ ਬੱਚੇ। ਪਹਿਲਾਂ ਜਾਲ ਜੂਲ 'ਚ ਪਾਇਆ ਕਰਾਂਗੇ, ਧੁੱਪਾਂ ਲਵਾਇਆ ਕਰਾਂਗੇ, ਜਦੋਂ ਇਹਨਾਂ ਦੇ ਖੰਭ ਆ ਗਏ ਸਾਰਿਆਂ ਦੇ ਪੂਰੇ ਪੂਰੇ। ਤੇ ਬਾਕੀ ਪਾਪਾ ਵੀ ਅੱਜ ਛਤਰੀਆਂ ਨੂੰ ਰੰਗ ਰੁੰਗ ਕਰੀ ਜਾਂਦਾ, ਇੱਕ ਨੇ ਮੇਰੇ ਹਿਸਾਬ ਨਾਲ ਕੀਤਾ ਹਜੇ, ਉਹ ਲੱਗੀ ਵੀ ਤੁਹਾਨੂੰ ਦਿਖਾਉਣਾ ਮੈਂ। ਆਹ ਦੇ ਬਈ ਝਾਲਰ ਹੈ ਨੀ ਨਾ, ਨਵੀਂ ਝਾਲਰ ਲਾਵਾਂਗੇ, ਨਾਲੇ ਉਹ ਵੀ ਤੁਹਾਨੂੰ ਦਿਖਾਵਾਂਗੇ ਅਗਲੇ ਵਲੌਗ 'ਚ। ਤੇ ਆਂਡੇ ਆਪਾਂ ਆ ਚੱਕ ਕੇ 1 2 ਤੇ 3 ਤੇ 4 ਇਹ ਆਪਾਂ ਸੁੱਟ ਦਈਏ ਇੱਥੇ ਆਹ ਖੁੱਡੇ ਤੇ, ਆਪੇ ਕਾਂ ਕੂੰ ਲੈ ਜਾਂਦਾ ਹੁੰਦਾ ਯਾਰ, ਆਪਾਂ ਤਾਂ ਕੀ ਕਰਾਉਣਾ ਇਹਨਾਂ ਤੋਂ, ਹਨਾ। ਤੇ ਬਾਕੀ ਇਹ ਵੀਡੀਓ ਤਾਂ ਆਪਾਂ ਇੱਥੇ ਐਂਡ ਕਰਦੇ ਨੇ। ਜਿਹੜੇ ਆਪਣੇ ਚੈਨਲ ਨਵੇਂ, ਚੈਨਲ ਨੂੰ ਕਰ ਲਓ Subscribe, ਵੀਡੀਓ ਨੂੰ ਕਰ ਲਓ ਲਾਈਕ, ਕਮੈਂਟ ਕਰਕੇ ਜ਼ਰੂਰ ਦੱਸੋ ਵੀਡੀਓ ਕਿੱਦਾਂ ਲੱਗੀ, ਤੇ ਇੱਕ ਜ਼ਰੂਰ ਇਹ ਕਮੈਂਟ ਕਰਕੇ ਦੱਸੋ ਵੀ ਹੁਣ ਆਪਾਂ ਚੂਚੇ ਲੈ ਕੇ ਆਈਏ ਇੱਕ ਵੱਡੇ ਮੁਰਗੇ ਹੋਰ ਲੈ ਕੇ ਆਈਏ, ਠੀਕ ਆ ਮਿੱਤਰੋ, ਬਾਏ। ਕੁੰਡੇ ਕੰਡੇ ਲੱਗੇ ਨਾ।